ਚੁੱਪ ਕਰਕੇ ਨਾ ਦੋਵਾਂ ਕੁੜੀਆਂ ਲਈ ਪਕੌੜੇ ਕੱਢ।
ਤੁਹਾਨੂੰ ਵੀ ਪਤਾ ਵਾ, ਸਾਰਾ ਦਿਨ ਕੱਲ ਪਹਿਲਾਂ ਕੰਮ ਲੱਗੀ ਰਹੀ ਮੈਂ, 10-11 ਮੈਨੂੰ ਵੱਜ ਗਏ, ਉਤੋਂ ਮੈਂ ਠੀਕ ਨਹੀਂ ਹੈਗੀ।
ਦਵਾਈ ਲੈ ਕੇ ਦਿੱਤੀ ਸੀ ਨਾ ਮੈਂ?
ਦਵਾਈ ਲਿਆ ਕੇ ਦਿੱਤੀ ਸੀ।
ਕੁਝ ਨਹੀਂ ਹੋਇਆ, ਮਾੜਾ ਬੀਪੀ ਵਧਿਆ ਸੀ ਨਾ।
ਉਹ ਕੋਈ ਗੱਲ ਨਹੀਂ, ਹੁਣ ਚਾਹ ਪੀ ਲੈਣ ਦੋ ਤੇ ਦੁਪਹਿਰੇ ਕੱਢ ਦੂੰਗੀ ਮੈਂ। ਇੱਥੇ ਹੀ ਆ ਜੇ।
ਆ ਦੁਪਹਿਰੇ ਪਕੌੜੇ ਕੱਢਦੀ, ਠੀਕ ਹੈ ਨਾ?
ਸਵੇਰੇ ਸਵੇਰੇ ਨਹੀਂ ਮੇਰੇ ਕੋਲ ਨਿਕਲਦੇ।
ਚੁੱਪ ਕਰਕੇ ਨਾ ਤੇ ਪਕੌੜੇ ਕੱਢ ਕੁੜੀਆਂ ਲਈ।
ਚਲ ਗਈਆਂ ਦੋਵੇਂ ਜਾਣੀਆਂ ਹੁਣ ਰੱਖੜੀ ਬੰਨਣ। ਭਲਾ ਵੇਖਾਂ ਕਿ ਕੀ ਲੈ ਕੇ ਆਉਂਦੀਆਂ ਨੇ। ਕੋਪੇ ਚਾਹ ਸੁੱਕੀ ਅੱਗੇ ਵਾਂਗੂ ਪਿਆਲ ਦੇਣ। ਪੈਸੇ ਮੇਰੇ ਕੋ ਵੱਧ ਮੰਗਣ ਡਈ ਸੀ, ਮੈਂ ਇੰਨੇ ਵਾਰੀ ਰੱਖੜੀ ਖੜਨੀ ਆ, ਮੈਂ ਇੰਨੇ ਵਾਲਾ ਡੱਬਾ ਖੜਨਾ ਵਾ। ਵੇਖਾਂਗੀ ਨਾ ਭਲਾ ਕੀ ਲੈ ਕੇ ਆਉਂਦੀ ਆ, ਕੀ ਇਹਦੇ ਮੱਥੇ ਮਾਰਦੇ ਨੇ। ਇੱਕ ਕਿਰਤ ਨੂੰ ਪੇਪਰ ਆ ਗਿਆ ਕਿਰਤ ਦਾ, ਹਾਂ ਪੇਪਰ ਹੁੰਦਾ ਤੇ ਮੈਂ ਨਾਲ ਭੇਜਣਾ ਸੀ। ਭਲਾ ਕੀ ਕਰਦੇ ਆ ਤੇ ਕੀ ਹੁੰਦਾ ਇਹਦੇ ਨਾਲ।
ਸਿਮੀ, ਉਧਰ ਸਾਈਡ ਤੇ ਲਾ ਦੇ ਸਕੂਟਰੀ।
ਚਲ ਠੀਕ।
ਹੁਣ ਕੌਣ ਆ ਗਿਆ ਬਾਹਰ? ਲੈ, ਇਹ ਦੋਵੇਂ ਕਿੱਧਰ ਆਉਣ ਡੀਆਂ ਵਾ? ਹਜੇ ਤੇ ਮੈਂ ਘਰ ਦਾ ਹੀ ਕੰਮ ਖਤਮ ਕੀਤਾ ਵਾ, ਨਹਾ ਧੋ ਕੇ ਹਜੇ ਵਿਹਲੀ ਹੋਈ ਆ ਕਿ ਚੱਲ ਰੋਟੀ ਖਾਣੀ ਆ। ਹਜੇ ਤੇ ਮੈਂ ਚਾਹ ਵੀ ਨਹੀਂ ਪੀਤੀ ਸਵੇਰ ਦੀ, ਇਹ ਆਣ ਟਪਕੀਆਂ ਵਾ। ਪਤਾ ਨਹੀਂ ਹੁਣ ਇਹਨਾਂ ਨੇ ਕਿੰਨੇ ਦਿਨ ਰਹਿਣਾ ਵਾ। ਚੱਲ ਜਾਵਾਂ, ਮਿਲਾਂ ਤਾਂ ਸਹੀ ਬਾਹਰ ਜਾ ਕੇ।
ਚਲ ਗਈਆਂ ਦੋਵੇਂ ਜਾਣੀਆਂ ਹੁਣ ਰੱਖੜੀ ਬੰਨਣ। ਭਲਾ ਵੇਖਾਂ ਕਿ ਕੀ ਲੈ ਕੇ ਆਉਂਦੀਆਂ ਨੇ। ਕੋਪੇ ਚਾਹ ਸੁੱਕੀ ਅੱਗੇ ਵਾਂਗੂ ਪਿਆਲ ਦੇਣ। ਪੈਸੇ ਮੇਰੇ ਕੋ ਵੱਧ ਮੰਗਣ ਡਈ ਸੀ, ਮੈਂ ਇੰਨੇ ਵਾਰੀ ਰੱਖੜੀ ਖੜਨੀ ਆ, ਮੈਂ ਇੰਨੇ ਵਾਲਾ ਡੱਬਾ ਖੜਨਾ ਵਾ। ਵੇਖਾਂਗੀ ਨਾ ਭਲਾ ਕੀ ਲੈ ਕੇ ਆਉਂਦੀ ਆ, ਕੀ ਇਹਦੇ ਮੱਥੇ ਮਾਰਦੇ ਨੇ। ਅੱਗੇ ਵਾਂਗੂ ਇਹਨੇ ਕਰਨਾ ਮੈਨੂੰ ਲੱਗਣ ਡਿਆ, ਜਿੱਦਾਂ ਦੇ ਹੈਗੇ ਆ। ਇਹਦੇ ਨਾਲ ਕਰਦੇ ਹੀ ਨਹੀਂ ਭਰਾ ਭਰਜਾਈ, ਪਰ ਇਹ ਜਾਣ ਕੇ ਹੀ ਜਾਂਦੀ ਆ। ਇੱਕ ਕਿਰਤ ਨੂੰ ਪੇਪਰ ਆ ਗਿਆ ਕਿਰਤ ਦਾ, ਹਾਂ ਪੇਪਰ ਹੁੰਦਾ ਤੇ ਮੈਂ ਨਾਲ ਭੇਜਣਾ ਸੀ। ਭਲਾ ਕੀ ਕਰਦੇ ਆ ਤੇ ਕੀ ਹੁੰਦਾ ਇਹਦੇ ਨਾਲ।
ਭਾਬੀ।
ਅੰਦਰ ਹੋਣੀ ਭਾਬੀ ਜਾਂਦੀ।
ਲੈ, ਦੋਵੇਂ ਆ ਗਏ।
ਸਤਿ ਸ਼੍ਰੀ ਅਕਾਲ ਦੀਦੀ, ਭਾਬੀ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ। ਹੋਰ ਸੁਣਾਓ, ਠੀਕ ਠਾਕ?
ਹਾਂਜੀ ਹਾਂਜੀ, ਠੀਕ ਠਾਕ, ਤੁਸੀਂ ਸੁਣਾਓ?
ਬਹਿ ਜਾਓ।
ਬੈਠੇ।
ਤੁਸੀਂ ਤੇ ਫੋਨ ਵੀ ਨਹੀਂ ਕੀਤਾ ਆਉਣ ਲੱਗਿਆ।
ਵੀਰ ਜੀ ਨੂੰ ਕੀਤਾ ਸੀ ਮੈਂ ਕੱਲ ਫੋਨ ਤੇ ਕਹਿੰਦੇ ਕੋਈ ਗੱਲ ਨਹੀਂ, ਘਰੇ ਹੀ ਆਪਾਂ, ਆ ਜਿਓ ਤੁਸੀਂ।
ਠੀਕ ਆ। ਵੀਰ ਤੇਰੇ ਨੇ ਤਾਂ ਮੇਰੇ ਨਾਲ ਗੱਲ ਹੀ ਨਹੀਂ ਕੀਤੀ ਕਿ ਸਿੰਮੀ ਹੁਣਾਂ ਨੇ ਅੱਜ ਆਉਣਾ ਵਾ।
ਚਲੋ ਕੋਈ ਨਹੀਂ, ਚੇਤਾ ਭੁੱਲ ਗਿਆ ਹੋਣਾ ਦੱਸਣ ਦਾ।
ਆਹੋ, ਚੱਲ ਦੱਸਿਆ ਹੋਵੇ ਨਾ, ਤਿਆਰੀ ਕਰ ਸਕਦਾ ਬੰਦਾ।
ਚਲ ਕੋਈ ਨਹੀਂ ਭਾਬੀ, ਤੁਸੀਂ ਕਾਹਦੀ ਤਿਆਰੀ ਕਰਨੀ ਹੈ?
ਭਾਬੀ, ਅਸੀਂ ਰਹਿਣਾ ਹੀ ਆ 2 ਦਿਨ ਹਜੇ।
ਚਲੋ ਉਹ ਤੇ ਗੱਲ ਹੈਗੀ ਆ, ਭਾਵੇਂ 2 ਦੇ 4 ਦਿਨ ਰਹੋ, ਪਰ ਦੱਸਣ ਦਾ ਤੇ ਫਰਜ਼ ਹੈਗਾ ਹੀ ਨਾ ਤੁਹਾਡਾ।
ਹਾਂਜੀ। ਦੀਦੀ, ਵੀਰ ਜੀ ਨੂੰ ਦੱਸਤਾ ਸੀ ਤੇ ਉਹ ਵੀਰ ਜੀ ਦੇ ਦਿਮਾਗ ਚੋਂ ਨਿਕਲ ਗਈ ਹੋਣੀ ਗੱਲ ਦੱਸਣ ਦੀ ਤੁਹਾਨੂੰ।
ਚੱਲ ਕੋਈ ਗੱਲ ਨਹੀਂ ਭਾਬੀ।
ਚਲੋ ਕੋਈ ਗੱਲ ਨਹੀਂ, ਬਹਿ ਜਾਓ, ਮੈਂ ਪਾਣੀ ਲਿਆਵਾਂ ਤੁਹਾਡੇ ਵਾਸਤੇ।
ਠੀਕ।
ਵੇਖ ਲਾ ਦੀਦੀ, ਆਹ ਕਿੱਦਾਂ ਦੀ ਗੱਲ ਹੋਈ? ਜੇ ਆਪਾਂ ਆ ਹੀ ਗਏ ਆ ਤੇ ਇਦਾਂ ਤੇ ਨਹੀਂ ਨਾ ਬੋਲਣਾ ਚਾਹੀਦਾ, ਦੱਸ ਦੇਣਾ ਦਾ ਦੱਸਿਆ ਤੇ ਹੈ। ਚੱਲ ਵੀਰ ਜੀ ਨੂੰ ਭੁੱਲ ਗਿਆ ਹੋਊਗਾ ਚੇਤਾ।
ਉਹਨੂੰ ਚੇਤਾ ਭੁੱਲ ਗਿਆ ਹੋਣਾ ਸਿਮੀ।
ਚੱਲ ਸਗੋਂ ਖੁਸ਼ ਹੋ।
ਨਾ ਤੇ ਮੇਰੀਆਂ ਨਨਾਣਾਂ ਆਈਆਂ ਵਾਂ।
ਕੋਈ ਮੂੰਹ ਤੇ ਖੁਸ਼ੀ ਹੈ ਹੀ ਨਹੀਂ ਤੇ।
ਨਾ ਨਾ, ਆਪਣੇ ਆਉਂਦੇ ਤੇ ਫੇਰ ਹੀ ਹੋਣੀ ਸੀ।
ਕਿੱਡੀ ਦੱਸਣ ਲੱਗੀ ਆ, ਅਸੀਂ ਤੇ ਰਹਿਣਾ 2 ਦਿਨ। ਆਹੋ, ਬੈਗ ਲੈ ਆਉਂਦੀਆਂ ਨਾਲ ਹੀ, ਮਹੀਨਾ ਮਹੀਨਾ ਰਹਿੰਦੀਆਂ ਕਿ ਉੱਥੇ ਕਿਹੜਾ ਕੋਈ ਕੰਮ ਹੈਗਾ ਵਾ, ਤੁਹਾਡੀਆਂ ਕਿਹੜਾ ਸੱਸਾਂ ਘਰ ਹੈਗੀਆਂ ਵਾ।
ਭਾਬੀ, ਵੀਰ ਜੀ ਕਿੱਥੇ ਗਏ?
ਉਹ ਇੱਥੇ ਬਾਹਰ ਹੀ ਹੋਣੇ ਹਵੇਲੀ।
ਭਾਬੀ, ਬੰਨ ਆਏ ਰੱਖੜੀ ਤੁਸੀਂ?
ਆਹੋ ਦੀਦੀ, ਬੰਨ ਆਈ ਸੀ।
ਠੀਕ ਆ, ਹੋਰ?
ਠੀਕ ਠਾਕ ਭਾਬੀ ਹੋਣੀ ਸਾਰੇ?
ਠੀਕ ਠਾਕ ਆ। ਵੀਰ ਨੇ ਚੱਲ ਜਾਣਾ ਸੀ ਫਿਰ, ਤਾਂ ਕਰਕੇ ਫਿਰ ਮੈਂ ਪਹਿਲਾਂ ਚੱਲ ਗਈ।
ਠੀਕ ਜੀ। ਆਹੋ ਚੱਲ ਵਧੀਆ ਹੋ ਗਿਆ ਤੇ।
ਚਲੋ ਵਧੀਆ ਕੀਤਾ ਕਿ।
ਹੋਰ ਸੁਣਾਓ, ਮਾਸੀ ਜੀ ਹੋਣੀ ਠੀਕ ਠਾਕ ਆ?
ਹਾਂਜੀ ਹਾਂਜੀ, ਠੀਕ ਠਾਕ।
ਚਲੋ, ਲੈ ਆਉਣਾ ਸੀ ਨਾਲ ਉਹਨਾਂ ਨੂੰ ਵੀ।
ਨਹੀਂ, ਫਿਰ ਘਰ ਕਿੰਨੇ ਰਹਿਣਾ ਸੀ? ਸਾਰੇ ਜਾਣੇ ਆ ਜਾਈਏ ਤੇ ਘਰ ਵੀ ਤੇ ਕਿਸੇ ਨੇ ਰਹਿਣਾ ਹੁੰਦਾ।
ਚੱਲ ਕੋਈ
ਭਾਬੀ ਜੀ, ਮੈਨੂੰ ਤਾਂ 2 ਕੁ ਦਿਨ ਹੋ ਗਏ ਦੀਦੀ ਕੋਲ ਆਏ ਨੂੰ, ਤੇ ਮੈਂ ਕਿਹਾ ਚੱਲ ਇਕੱਠੀਆਂ ਚੱਲ ਜਾਂਗੀਆਂ ਰੱਖੜੀ ਬੰਨਣ ਦੋਵੇਂ ਜਾਣੀਆਂ।
ਚੱਲ ਆ ਵੀ ਵਧੀਆ ਕੀਤਾ, ਦੋਵੇਂ ਜਣੀਆਂ ਇਕੱਠੀਆਂ ਆ ਗਈਆਂ।
ਹਾਂਜੀ।
ਤੇ ਹੁਣ ਮੈਨੂੰ ਦੱਸੋ, ਚਾਹ ਪੀਣੀ ਪਹਿਲਾਂ ਕਿ ਰੋਟੀ ਖਾਣੀ ਆ?
ਕੋਈ ਨਹੀਂ ਭਾਬੀ, ਤੁਸੀਂ ਚਾਹ ਹੀ ਲੈ ਆਵੋ, ਰੋਟੀ ਆਪਾਂ ਖਾ ਕੇ ਆਏ ਸੀ।
ਵੇਖ ਲਓ, ਬਾਅਦ ਚ ਨਾ ਕਿਹੋ ਭਰਾ ਨੂੰ ਲਾਂਭਾ ਦਿੰਦੀਆਂ ਨੇ ਬਾਅਦ ਚ ਤੁਸੀਂ।
ਨਹੀਂ ਭਾਬੀ ਜੀ, ਰੋਟੀ ਖਾ ਕੇ ਆਏ ਸੀ, ਚਾਹ ਹੀ ਲੈ ਆਓ।
ਚਲੋ ਠੀਕ ਆ, ਬਣਾਉਣੀ ਆ ਮੈਂ ਚਾਹ।
ਹਾਂਜੀ, ਠੀਕ ਜੀ।
ਦੀਦੀ, ਆ ਜਾਓ, ਆਪਾਂ ਇੱਧਰ ਬਹਿੰਦੇ ਹਾਂ।
ਚਲੋ।
ਵੇਖ ਲਾ ਦੀਦੀ, ਭਾਬੀ ਕਿੱਦਾਂ ਦੀਆਂ ਗੱਲਾਂ ਅਰਬ ਜਿਹੀਆਂ ਕਰਦੀ ਹੈ। ਵੈਸੇ ਪੁੱਛ ਲਾ ਕਿ ਰੋਟੀ ਖਾਣੀ ਕਿ ਚਾਹ ਪੀਣੀ ਹੈ, ਇਹ ਕਿੱਦਾਂ ਦੀ ਗੱਲ ਹੋਈ ਕਿ ਤੁਸੀਂ ਫੇਰ ਲਾਂਭਾ ਦੋਗੇ ਵੀਰ ਜੀ ਨੂੰ?
ਉਹੋ ਹੀ ਨਾ, ਸਾਨੂੰ ਕੀ ਲੋੜ ਆ ਵੀਰ ਜੀ ਨੂੰ ਲਾਮਾ ਦੇਣ ਦੀ, ਹਨਾ?
ਵੇਖ ਕੇ ਕੁਛ ਹੋ ਗਿਆ ਤੇ।
ਉਹਦਾ ਤੇ ਵੇਖ ਕੇ ਸਾਡੇ ਵੱਲ ਰੰਗ ਹੀ ਬਦਲ ਗਿਆ ਭਾਬੀ ਦਾ ਤੇ।
ਉਹਨੂੰ ਕੋ ਹੋ ਹੀ ਗਿਆ ਕਿ ਆ ਗਈਆਂ ਵਾਂ, ਦੇਣਾ ਪੈਣਾ ਕੁਛ ਨਾ ਕੁਛ।
ਦੇਣਾ ਪੈਣਾ, ਆਹੋ।
ਤਾਂ ਆਪਾਂ ਕਿਹੜਾ ਮੰਗਣ ਡੀਆਂ ਵਾ, ਸਾਡੇ ਕੋਲ ਰੱਬ ਦਾ ਦਿੱਤਾ ਸਾਰਾ ਕੁਛ ਹੈਗਾ ਵਾ।
ਹਾਏ, ਅਸੀਂ ਲੈਣ ਖੋੜਾ ਆਈਆਂ ਵਾਂ, ਅਸੀਂ ਤੇ ਲੈਣ ਖੋੜਾ ਆਈਆਂ ਵਾਂ, ਅਸੀਂ ਤਾਂ ਉਹਦਾ
ਜ਼ਿਆਦਾ ਸਾਡੇ ਕੋਲ ਨਾ ਨਾ ਪਿੱਛੇ ਹੁਣ ਪੈਸੇ ਧੇਲਾ ਤਾਂ ਵੀ ਆਖੇ ਏਦਾਂ।
ਆਖੇ ਉਹ ਹੋਏ ਨਾ, ਸਭ ਕੁਝ ਦਿੱਤਾ ਮਹਾਰਾਜ ਨੇ ਨਾ।
ਸੁੱਖ ਨਾਲ ਤੇਰੇ ਵੀ ਚੱਲ ਬਾਹਰੋਂ ਆਉਂਦੇ ਬਥੇਰੇ, ਮੇਰੇ ਵੀ ਆਉਂਦੇ, ਸਾਨੂੰ ਕੀ ਲੋੜ ਆ, ਚੱਲ ਆਪਾਂ ਮਿਲਣ ਹੀ ਆਈਆਂ ਸੀ।
ਹਾਂਜੀ, ਬਸ ਬਸ।
ਸਿੰਮੀ, ਤੁਸੀਂ ਦੱਸ ਕੇ ਆਉਂਦੀਆਂ ਤੇ ਮੈਂ ਪਹਿਲਾਂ ਹੀ ਕੁਝ ਮੰਗਾ ਛੱਡਦੀ। ਹੁਣ ਵੀਰ ਤੇਰੇ ਪਤਾ ਨਹੀਂ ਕਿੱਥੇ ਚੱਲ ਗਏ, ਪੱਠੇ ਲੈਣ ਮੈਨੂੰ ਲੱਗਦਾ ਚੱਲ ਗਏ ਆ।
ਚੱਲ ਕੋਈ ਨਹੀਂ ਭਾਬੀ, ਆਪਾਂ ਚਾਹ ਹੀ ਪੀਣੀ ਘੁੱਟ, ਕੁਛ ਨਹੀਂ ਹੁੰਦਾ।
ਚੱਲ ਪੀ ਲਓ ਫਿਰ ਚਾਹ।
ਫੜ ਲਓ ਸਿੰਮੀ। ਤੇ ਭਾਬੀ, ਆਪਣੇ ਵਾਸਤੇ ਵੀ ਲੈ ਆਉਣੀ ਸੀ।
ਨਹੀਂ ਨਹੀਂ, ਮੈਂ ਚਾਹ ਹੁਣੇ ਪੀਤੀ ਹੈ ਜੇ।
ਠੀਕ ਜੀ।
ਹਾਂਜੀ।
ਹੋਰ ਗੱਲਬਾਤ ਸੁਣਾਓ ਕੋਈ?
ਬਸ ਵਧੀਆ, ਤੁਸੀਂ ਸੁਣਾਓ, ਠੀਕ ਠਾਕ ਆ?
ਆ ਜਾਇਆ ਕਰੋ ਪਿੰਡ ਨੂੰ ਵੀ।
ਕੋਈ ਗੱਲ ਨਹੀਂ, ਆਵਾਂਗੇ।
ਕਿਤੇ ਫੇਰਾ ਫੂਰਾ ਮਾਰ ਜਾਇਆ ਕਰੋ।
ਏਦਾਂ ਹੀ ਆ, ਬਸ ਟਾਈਮ ਨਹੀਂ ਲੱਗਦਾ ਘਰੋਂ। ਭਾਜੀ ਤੇਰੇ ਇਦਾਂ ਹੀ ਆ, ਡੰਗਰਾਂ ਵੱਲ ਰਹਿੰਦੇ ਸਾਰਾ ਦਿਨ, ਉੱਥੇ ਲੰਘ ਜਾਂਦੀ ਆ।
ਫਿਰ ਘਰ ਵੀ ਕਿਸੇ ਨੇ ਨਾ ਕਿਸੇ ਨੇ ਰਹਿਣਾ।
ਚੱਲ ਕੋਈ ਨਹੀਂ, ਕਿਸੇ ਦਿਨ ਟਾਈਮ ਕੱਢ ਕੇ ਤੇ ਆਇਓ ਜ਼ਰੂਰ।
ਕੋਈ ਗੱਲ ਨਹੀਂ, ਆਵਾਂਗੇ। ਹੋਰ?
ਮੇਰੇ ਕੋ ਵੀ ਆਇਓ ਭਾਬੀ, ਰਾਤ ਦੇ ਸਿਰ ਤੇ ਆਇਓ ਵੀਰ ਜੀ ਨੂੰ ਨਾਲ ਲੈ ਕੇ।
ਕੋਈ ਗੱਲ ਨਹੀਂ, ਆਵਾਂਗੇ ਦੀਦੀ।
ਨਾ ਕਿਉਂ ਮੁੜ ਕੇ ਫਿਰ ਮੇਰੀ ਵੀ ਸੱਸ ਗੱਲਾਂ ਕਰਦੀ ਹੈ ਮੈਨੂੰ।
ਕੋਈ ਗੱਲ ਨਹੀਂ, ਭਾਜੀ ਤੁਹਾਡੇ ਨਾਲ ਸਲਾਹ ਕਰੂੰਗੀ ਤੇ ਫਿਰ ਆ ਜਾਂਗੇ ਕਿਸੇ ਦਿਨ।
ਹਾਂਜੀ, ਚਲੋ ਆਇਓ ਜ਼ਰੂਰ। ਤੇ
ਹੋਰ ਸਿੰਮੀ, ਸੱਸ ਤੇਰੀ ਠੀਕ ਰਹਿੰਦੀ ਆ?
ਹਾਂਜੀ, ਠੀਕ ਠਾਕ ਆ। ਡਏ ਬੜਾ ਪੁੱਛਣ, ਕਹਿੰਦੇ ਬਾਹਰੋਂ ਆਇਆ ਵੀਰਾ ਤੇਰਾ, ਆਏ ਕਿਉਂ ਨਹੀਂ ਹਜੇ ਤੱਕ?
ਅੱਛਾ। ਕੋਈ ਗੱਲ ਨਹੀਂ, ਆਵਾਂਗੇ। ਇਦਾਂ ਹੀ ਆ, ਸਾਰਾ ਦਿਨ ਇਦਾਂ ਹੀ ਲੰਘ ਜਾਂਦਾ ਵਾ, ਕੀ ਕਰੇ ਬੰਦਾ ਫਿਰ।
ਉਹ ਤਾਂ ਬੜੇ ਦਿਨਾਂ ਦੇ ਕਾਹਲੇ ਪਏ, ਹੋ ਵਾ ਹੋ ਵਾ, ਤੇ ਮੈਂ ਹੀ ਖਲੋਤੀ ਰਹੀ, ਮੈਂ ਚੱਲ ਹਟ ਕੇ ਜਾਵਾਂਗੀ ਥੋੜੇ।
ਅੱਛਾ ਅੱਛਾ, ਆਉਂਦਾ ਭਾਜੀ ਦਾ ਫੋਨ ਠੀਕ ਠਾਕ?
ਚਾਰ ਦਿਨ। ਹਾਂਜੀ, ਆਉਂਦਾ ਠੀਕ ਠਾਕ।
ਚੱਲ ਵਧੀਆ ਵਾ। ਆਉਣ ਵੱਲੋਂ ਨਹੀਂ ਕਹਿੰਦੇ ਭਾਜੀ?
ਤੁਹਾਨੂੰ ਪਤਾ ਹੀ ਹੈ ਭਾਬੀ, ਹਜੇ 2 ਤਾਂ ਮਹੀਨੇ ਹੋਏ ਗਏ ਨੂੰ, ਹਜੇ ਕਿੱਥੋਂ ਆਉਣਾ ਉਹਨਾਂ ਨੇ।
ਅੱਛਾ ਅੱਛਾ, ਤੇ ਦੀਦੀ ਕੀਰਤ ਨੂੰ ਲੈ ਆਉਣਾ ਸੀ ਨਾਲ ਤੁਸੀਂ।
ਭਾਬੀ, ਕੀਰਤ ਦਾ ਪੇਪਰ ਹੀ ਅੱਜ ਤੇ ਉਹਨਾਂ ਨੇ ਫਿਰ ਛੁੱਟੀ ਨਹੀਂ ਦਿੱਤੀ।
ਅੱਛਾ ਅੱਛਾ, ਠੀਕ ਆ।
ਹਾਂਜੀ।
ਆਹੋ ਚਲੋ, ਪੇਪਰ ਵੀ ਜ਼ਰੂਰੀ ਆ ਹੁਣ।
ਕੋਈ ਗੱਲ ਨਹੀਂ, ਫੇਰ ਆ ਜਾਏਗਾ। ਹਾਂਜੀ, ਉਹ ਤੇ ਬੜਾ ਕਾਹਲਾ ਸੀ ਵੀ ਮੈਂ ਨਾਨਕੇ ਜਾਣਾ ਵਾ।
ਅੱਛਾ ਅੱਛਾ,
ਤੇ ਮੈਂ ਕਿਹਾ ਕੋਈ ਗੱਲ ਨਹੀਂ ਪੁੱਤ, ਹੁਣ ਤੂੰ ਪੇਪਰ ਦੇ ਲਾ।
ਠੀਕ ਆ ਠੀਕ। ਤੇ ਤੁਸੀਂ ਛੁੱਟੀ ਵਾਲੇ ਦਿਨ ਹੀ ਆ ਜਾਣਾ ਸੀ ਨਾ, ਨਾਲ ਲੈ ਆਉਣਾ ਸੀ ਉਹਨੂੰ।
ਹਾਂਜੀ। ਫਿਰ ਵੀਰ ਜੀ ਨੂੰ ਹੀ ਫੋਨ ਕਰਤਾ ਦਾ ਸੀ ਤੇ ਸਿੰਮੀ ਕਹਿਣ ਡਈ ਸੀ ਵੀ ਚੱਲ।
ਮੈਂ ਵੀ ਜਾਣਾ ਦੀ ਭਾਬੀ ਪਿੰਡ ਨੂੰ।
ਅੱਛਾ ਅੱਛਾ, ਚੱਲ ਪੀ ਲਓ ਤੁਸੀਂ ਚਾਹ ਤੇ ਮੈਂ ਰੋਟੀ ਦੀ ਤਿਆਰੀ ਕਰਾਂ ਫਿਰ।
ਚਲੋ ਕੋਈ ਨਹੀਂ ਭਾਬੀ, ਜੋ ਬਣਿਆ ਆਪਾਂ ਉਹੀ ਖਾ ਲੈਣਾ ਵਾ।
ਉਹ ਕੋਈ ਗੱਲ ਨਹੀਂ।
ਤੁਸੀਂ ਇੰਨੀ ਖੇਚਲ ਨਾ ਕਰਿਓ।
ਚੰਗਾ ਵਾ ਛੋਕਰੀ ਨੂੰ ਨਾਲ ਨਹੀਂ ਲੈ ਕੇ ਆਈ, ਉਹਨੇ ਖਲਾਰਾ ਹੀ ਪਾਉਣਾ ਸੀ। ਕਿੱਡੀ ਛੇਤੀ ਕਹਿਣ ਲੱਗੀ, ਭਾਬੀ ਕੋਈ ਗੱਲ ਨਹੀਂ, ਜਿਹਦੇ ਨਾਲ ਰੋਟੀ ਹੈਗੀ ਉਹਨਾਂ ਹੀ ਦੇ ਦੇ। ਆਹੋ, ਤੁਹਾਡੇ ਲਈ ਮੈਂ ਲੱਗੀ ਹੁਣ ਸ਼ਾਹੀ ਪਨੀਰ ਬਣਾਉਣ। ਕੋਈ ਗੱਲ ਨਹੀਂ, ਕੜੀ ਬਣੀ ਆ, ਫੁਲਕੇ ਵੀ ਲੱਥੇ ਆ, ਇੱਦਾਂ ਹੀ ਖਵਾ ਦੇਣੀ ਆ। ਇੱਦਾਂ ਕਰਦੀ ਆ, ਇਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਨਾ ਰੋਟੀ ਖਵਾ ਦਾਂ। ਜੇ ਇਹ ਆ ਗਏ ਨਾ ਤੇ ਇਹਨਾਂ ਨੇ ਤਾਂ ਤੁਰ ਪੈਣਾ ਵਾ ਕਿ ਕੋਈ ਗੱਲ ਨਹੀਂ, ਮੈਂ ਤੈਨੂੰ ਸਬਜ਼ੀ ਲਿਆ ਦਿੰਦਾ ਵਾ, ਤੇ ਪੈਸੇ ਵਾਧੂ ਆਏ ਸਾਡੇ ਕੋਲੋਂ। ਨਾਲੇ ਮੈਂ ਐਵੇਂ ਦੁਪਹਿਰੇ ਮਰਦੀ ਰਹੂੰਗੀ ਗਰਮੀ ਵਿੱਚ, ਕਦੀ ਸਬਜ਼ੀ ਬਣਾ ਤੇ ਕਦੀ ਕੁਝ ਬਣਾ। ਇੱਦਾਂ ਹੀ ਖਵਾ ਦੇਣੀ ਮੈਂ ਵੀ ਰੋਟੀ ਹੁਣ।
ਹੋਰ ਸੁਣਾਓ ਵੀਰ ਜੀ, ਠੀਕ ਠਾਕ?
ਵਧੀਆ, ਠੀਕ ਠਾਕ। ਕਦੋਂ ਦੇ ਆਏ ਤੁਸੀਂ?
ਸਾਨੂੰ ਹੋ ਗਿਆ ਘੰਟਾ ਕੁ ਆਇਆਂ ਨੂੰ।
ਤੇ ਗਗਨ ਨਹੀਂ ਆਈ?
ਆਏ ਦੀਦੀ, ਅੰਦਰ ਲੰਮੇ ਪਏ ਆ।
ਅੱਛਾ, ਉਹਨੂੰ ਨੀਂਦ ਚੜ ਗਈ ਆ।
ਰੋਟੀ ਰਾਟੀ ਖਾ ਕੇ ਤੇ ਥੱਕ ਕੇ ਭਾਬੀ ਵੀ ਪੈ ਗਏ ਤੇ ਦੀਦੀ ਵੀ ਪੈ ਗਏ ਲੰਮੇ, ਤੇ ਮੈਨੂੰ ਫੋਨ ਆਉਣ ਡਿਆ ਸੀ ਤੇ ਮੈਂ ਫੋਨ ਸੁਣਨ ਡਿਆ ਪਈ।
ਠੀਕ। ਠੀਕ ਹੈ, ਹੋਰ ਭਾਈ ਠੀਕ ਆ?
ਹਾਂਜੀ, ਠੀਕ ਠਾਕ।
ਉਹ ਮੈਂ ਤਾਂ ਮੁੰਡੇ ਨਾਲ ਸ਼ਹਿਰ ਚਲ ਗਿਆ ਸੀ ਮਾੜਾ ਜਿਹਾ।
ਅੱਛਾ ਅੱਛਾ, ਭਾਬੀ ਤਾਂ ਆਖਣ ਡੇ ਪੱਠੇ ਲੈਣ ਗਏ ਆ।
ਪੱਠੇ ਤੇ ਮੈਂ ਲੈ ਆਇਆ ਸੀ, ਉਹਦੇ ਕੋਠੇ ਦੇ ਕੱਪੜੇ ਧੋਣ ਡਈ ਸੀ ਤੇ ਉਹਨੂੰ ਮੈਂ ਦੱਸ ਕੇ ਨਹੀਂ ਗਿਆ।
ਠੀਕ ਆ, ਤਾਂ ਹੀ ਨਹੀਂ ਉਹਨਾਂ ਨੂੰ ਪਤਾ ਨਹੀਂ ਲੱਗਾ ਹੋਣਾ।
ਠੀਕ ਹੈ ਠੀਕ ਹੈ, ਹੋਰ ਸੁਣਾਓ, ਠੀਕ ਠਾਕ?
ਹਾਂਜੀ, ਠੀਕ ਠਾਕ।
ਅੱਛਾ, ਰੱਖੜੀ ਲੈ ਕੇ ਆਈਆਂ ਭੈਣਾਂ ਫਿਰ?
ਹਾਂਜੀ ਹਾਂਜੀ। ਹੋਰ ਮੈਂ ਚੱਲ ਰਹਿ ਵਣੇ 2 ਕੁ ਦਿਨ, ਮੈਨੂੰ ਹੋ ਗਏ 2 ਕੁ ਦਿਨ ਆਏ ਦੀਦੀ ਕੋਲ।
ਚਲੋ ਵਧੀਆ। ਅੱਛਾ।
ਅੱਛਾ, ਮੈਂ ਉਦਣ ਦੀ ਆ ਗਈ ਜਿੱਦਣ ਤੁਸੀਂ ਫੋਨ ਨਹੀਂ ਕੀਤਾ। ਤੇ ਫਿਰ ਮੈਂ ਦੀਦੀ ਕੋਲ ਚਲ ਗਈ।
ਠੀਕ ਹੈ ਠੀਕ ਹੈ। ਮੈਂ ਕੱਲ੍ਹ ਹੀ ਆਈ ਹਾਂ ਘਰੇ ਦੋ ਉੱਥੇ।
ਨਹੀਂ ਨਹੀਂ, ਫਿਰ ਮੈਂ ਦੀਦੀ ਕੋਲ ਚਲ ਗਈ ਸਿੱਧੀ।
ਠੀਕ ਹੈ।
ਹਾਂਜੀ ਹਾਂਜੀ।
ਚਲੋ ਹੋਰ ਸੱਸ ਠੀਕ ਆ?
ਹਾਂਜੀ, ਠੀਕ ਠਾਕ।
ਤੇ ਵਧੀਆ ਰਹਿੰਦੀ ਤੇਰੇ ਨਾਲ?
ਠੀਕ ਹੀ ਆ, ਤੁਹਾਨੂੰ ਪਤਾ ਹੀ ਸੱਸਾਂ ਦਾ।
ਨਹੀਂ, ਕੀ ਗੱਲ ਮੈਨੂੰ ਕਹਿੰਦੀ ਕੁਛ?
ਨਹੀਂ ਨਹੀਂ, ਬਸ ਇਹੀ ਆ ਕਿ ਪਿੰਡ ਚੱਲ ਜਾ, ਪਿੰਡ ਚੱਲ ਜਾ, ਪਤਾ ਨਹੀਂ ਕੀ ਗੱਲ ਆ ਕਿ ਕਿਉਂ ਨਹੀਂ ਜਾਂਦੀ, ਤੇਰਾ ਵੀਰ ਜੀ ਨਹੀਂ ਆਉਂਦਾ, ਤੇਰੀ ਭਰਜਾਈ ਨਹੀਂ ਆਉਂਦੀ।
ਉਹ ਕੋਈ ਗੱਲ ਨਹੀਂ ਸਿੰਮੀ, ਟਾਈਮ ਨਹੀਂ ਲੱਗਣ ਡਿਆ। ਉਹਦਾ ਆਪਾਂ ਕਿਉਂ ਨਹੀਂ ਆਉਣਾ, ਤੈਨੂੰ ਪਤਾ ਤਾਂ ਹੈਗਾ ਹੀ ਆ।
ਤੁਹਾਨੂੰ ਪਤਾ ਉਹ ਬੜੀਆਂ ਗੱਲਾਂ ਕੀ ਪਤਾ ਨਹੀਂ ਕੀ ਗੱਲ ਆ, ਜਾਂ ਇਹਨਾਂ ਮਿਲਦੇ ਵਰਤਦੇ ਨਹੀਂ ਆ।
ਲੈ ਇਹ ਕਿੱਡੀ ਕੀ ਗੱਲ ਵਾ, ਤੂੰ ਜਾ ਸਹੀ, 2 ਦਿਨ ਬਾਅਦ ਤੇਰੇ ਮਗਰੇ ਆ ਜਾਂਦੇ ਆ। ਹੁਣ ਕਹ ਝੱਲ ਨਹੀਂ ਕਿੰਨੇ ਕੁ ਦਿਨ ਝੱਲਣਾ ਵਾ।
ਠੀਕ। ਫੇਰ ਨਹੀਂ ਝੱਲੇ ਜਾਣੇ, ਫਿਰ ਕਹਿਣਾ ਕਿ ਤੁਰੇ ਰਹਿੰਦੇ।
ਆਹੋ, 2 ਦਿਨ ਦੀਆਂ ਰੋਟੀਆਂ ਖਵਾ ਲਈਆਂ ਨਾ, ਫਿਰ ਕਹਿਣਾ ਤੁਰੇ ਰਹਿੰਦੇ ਆ।
ਹਾਂਜੀ, ਤੇ ਇਹ ਵੀ ਕਹਿੰਦੇ ਆ ਕਿ ਪਤਾ ਨਹੀਂ ਕੀ ਗੱਲ ਹੈ, ਜਾਂਦੀ ਕਿਉਂ ਨਹੀਂ ਆ। ਤੇ ਮੈਂ ਪੇਕੇ ਹੀ ਰਹਿਣਾ ਵਾ ਪੇਕੇ।
ਚੱਲ ਕੋਈ ਗੱਲ ਨਹੀਂ, ਉਹ ਹੁੰਦਾ ਮਾੜਾ ਮੋਟਾ ਸੁਭਾਅ ਹੀ ਹੁੰਦਾ ਕਿਸੇ ਦਾ, ਹਨਾ।
ਹਾਂਜੀ ਹਾਂਜੀ
ਕੋਈ ਗੱਲ ਨਹੀਂ, ਹੋ ਜੂਗੀ ਠੀਕ ਹੌਲੀ ਹੌਲੀ।
ਹੌਲੀ ਹੌਲੀ ਹਾਂਜੀ, ਉਹਨਾਂ ਦਾ ਸੁਭਾਅ ਬਹੁਤ ਵਧੀਆ।
ਭਾਜੀ ਠੀਕ ਰਹਿੰਦੇ ਆ ਨਾ? ਚੱਲ ਵਧੀਆ, ਠੀਕ ਵਾ। ਕੋਈ ਗੱਲ ਨਹੀਂ, ਇਹਨਾਂ ਨੂੰ ਸੌਣਾ ਦੇ ਫਿਰ, ਜਾਂ ਘੁੱਟ ਪਾਣੀ ਲਿਆ ਫਿਰ ਮਾੜੇ।
ਠੀਕ।
ਉਹ ਨਵੀਂ ਨਵੀਂ ਹੈਗੀ ਆ ਵਿਚਾਰੀ, ਅਜੇ ਕਰਦੀ ਹੋਣੀ ਆ ਸੱਸ। ਕੋਈ ਗੱਲ ਨਹੀਂ, ਹੌਲੀ ਹੌਲੀ ਰਚ ਮਿਚ ਗਈ ਨਾ, ਫਿਰ ਠੀਕ ਹੋ ਜਾਊਗੀ। ਸੰਦੀਪ।
ਹਾਂਜੀ।
ਮੇਰੀ ਗੱਲ ਸੁਣ, ਕੱਲੀ ਚਾਹ ਪਾਈ ਜਾਂਦੀ ਆ, ਉਹ ਕੁੜੀਆਂ ਕੀ ਸੋਚਣਗੀਆਂ? ਦੋ ਪਕੌੜੇ ਕੱਢ ਲੈ ਨਾਲ।
ਉਹ ਤੁਹਾਨੂੰ ਵੀ ਪਤਾ ਵਾ, ਬਿਸਕੁਟ ਵੀ ਹੈਗੇ, ਭੁਜੀਆ ਵੀ ਹੈਗਾ, ਜਿਹੜਾ ਡੱਬਾ ਲਿਆਂਦਾ ਸੀ ਉਹ ਰੱਖ ਦਾਂਗੇ ਅੱਗੇ।
ਨਹੀਂ, ਆਪ ਜਾ ਕੇ ਨਾ ਬਿਸਕੁਟ ਭੁਜੀਆ ਖਾਂਦੀ ਰਹੀ ਆ, ਉਦੋਂ ਪਕੌੜੇ ਖਾਣ ਡਿਆ ਪੈਂਦੀ।
ਤੇ ਫਿਰ ਕੀ ਹੋ ਗਿਆ ਜੇ ਖਾ ਲਏ ਤੇ? ਹੁਣ ਮੇਰੇ ਪਕੌੜੇ ਕੱਢਣੇ ਆ ਤੁਸੀਂ?
ਮੈਂ ਤੈਨੂੰ ਨਹੀਂ ਕਹਿੰਦੇ ਪਕੌੜੇ ਕੱਢਣੇ, ਚੁੱਪ ਕਰਕੇ ਨਾ ਦੋਵਾਂ ਕੁੜੀਆਂ ਲਈ ਪਕੌੜੇ ਕੱਢ।
ਤੁਹਾਨੂੰ ਵੀ ਪਤਾ ਵਾ, ਸਾਰਾ ਦਿਨ ਕੱਲ ਪਹਿਲਾਂ ਕੰਮ ਲੱਗੀ ਰਹੀ ਮੈਂ, 10 11 ਮੈਨੂੰ ਵੱਜ ਗਏ, ਉਤੋਂ ਮੈਂ ਠੀਕ ਨਹੀਂ ਹੈਗੀ।
ਦਵਾਈ ਲੈ ਕੇ ਦਿੱਤੀ ਸੀ ਨਾ ਮੈਂ?
ਦਵਾਈ ਲਿਆ ਕੇ ਦਿੱਤੀ ਸੀ।
ਕੁਝ ਨਹੀਂ ਹੋਇਆ, ਮਾੜਾ ਬੀਪੀ ਵਧਿਆ ਸੀ ਨਾ।
ਉਹ ਕੋਈ ਗੱਲ ਨਹੀਂ, ਹੁਣ ਚਾਹ ਪੀ ਲੈਣ ਦੋ ਤੇ ਦੁਪਹਿਰੇ ਕੱਢ ਦੂੰਗੀ ਮੈਂ। ਇੱਥੇ ਹੀ ਆ ਜੇ।
ਆ ਦੁਪਹਿਰੇ ਪਕੌੜੇ ਕੱਢਦੀ, ਠੀਕ ਹੈ ਨਾ?
ਸਵੇਰੇ ਸਵੇਰੇ ਨਹੀਂ ਮੇਰੇ ਕੋਲ ਨਿਕਲਦੇ।
ਚੁੱਪ ਕਰਕੇ ਨਾ ਤੇ ਪਕੌੜੇ ਕੱਢ ਕੁੜੀਆਂ ਲਈ, ਮੈਂ ਦੱਸਦਾ ਤੈਨੂੰ।
ਇੰਨਾ ਟਾਈਮ ਨਹੀਂ ਮੇਰੇ ਕੋਲ ਹੈਗਾ, ਹੋਰ ਵੀ ਕੰਮ ਕਰਨ ਵਾਲੇ ਪਏ, ਰੋਟੀ ਪਾਣੀ ਵੀ ਬਣਾਉਣਾ ਵਾ।
ਕੰਮ ਹੋ ਜਾਣਗੇ, ਠੀਕ ਹੈ ਨਾ? ਜੇ ਪਕੌੜੇ ਖਾ ਲਏ ਨਾ ਉਹਨਾਂ ਨੇ, ਫਿਰ ਰੋਟੀ ਲੇਟ ਵੀ ਖਾ ਲਾਂਗੇ, ਕੋਈ ਗੱਲ ਨਹੀਂ।
ਰੋਟੀ ਲੇਟ ਖਾ ਲੈਣਗੇ, ਅੱਗੇ ਉਹ ਪਕੌੜੇ ਖਾਂਦੀਆਂ ਆਈਆਂ ਕਿ ਉੱਥੋਂ।
ਆਪ ਯਾਰ ਨਾ ਸੁਣਨਗੀਆਂ ਕੀ ਕਹਿਣਗੀਆਂ, ਤੇਰਾ ਆਪਣਾ ਦਿਮਾਗ ਹੈਗਾ ਕਿ ਨਹੀਂ ਹੈਗਾ?
ਕੋਈ ਗੱਲ ਨਹੀਂ, ਸੁਣ ਲੈਣਗੀਆਂ ਤੇ ਅੱਗੇ ਕਿਹੜਾ ਉਹਨਾਂ ਨੂੰ ਨੀ ਪਤਾ। ਮੇਰੇ ਕੋਲ ਤਾਂ ਨਹੀਂ ਨਿਕਲਦੇ ਪਕੌੜੇ, ਠੀਕ ਹੈ ਨਾ?
ਤੇਰਾ ਦਿਮਾਗ ਹੀ ਹੈ ਨਹੀਂ ਹੈ ਤੇਰਾ, ਮੈਂ ਹਿਸਾਬ ਲਾਇਆ ਤੇਰਾ।
ਕਿੱਡੀ ਇਹ ਪਕੌੜੇ ਬਣਾ ਕੇ ਦੇ। ਆਹੋ, ਇਹਨਾਂ ਨੂੰ ਹੁਣ ਮੈਂ ਸਮੋਸੇ ਨਾ ਕੱਢ ਕੇ ਦੇ ਦਾਂ, ਪੂੜੀਆਂ ਵੀ ਨਾਲ ਬਣਾ ਦਿੰਨੀ ਆ। ਇੰਨਾ ਟਾਈਮ ਨਹੀਂ ਮੇਰੇ ਕੋਲ ਹੈਗਾ, ਹੋਰ ਵੀ ਕੰਮ ਵੀ ਕਰਨ ਵਾਲੇ ਪਏ ਆ।